ਕਿ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਟੰਗਾ ਦੇ ਨਾਲ ਬਾਹਰ ਨਹੀਂ ਜਾਣਾ ਮੈਂ ਤਾਂ ਬਲੋ ਇਹ ਮੈਰੀਕਨ ਗਵਰਨਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਅੱਗੇ ਤੋਂ ਬੰਦ ਕਰ ਦੋ ਪਰ ਜਿਹੜੇ ਬੰਦੇ ਆਏ ਆਲਰੇਡੀ ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਉਹ ਇਹਨਾਂ ਨੂੰ ਪੇਪਰ ਦੇਣੇ ਚਾਹੀਦਾ ਵਰਗੀ ਤੇ ਗਿਆ ਉਜਾਜ ਫੰਕਸ਼ਨ ਵਾਲਾ ਕਿਵੇਂ ਦੇਖਦੇ ਜੋ ਕੀ ਨੌਜਵਾਨਾਂ ਚ ਕਿਉਂਕਿ ਕਾਫੀ ਗੈਰ ਕਾਨੂੰਨੀ ਲੋਕ ਨਹੀਂ ਆ ਰਹੇ 205 ਦੇ ਕਰੀਬ ਜਿਹੜੇ ਵਾਪਸ ਆ ਰਹੇ ਦੇਖੋ ਮੈਂ ਤਾਂ ਪਹਿਲਾਂ ਤੇ ਮੈਂ ਇਸ ਗੱਲ ਦਾ ਮਤਈ ਕਿ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਠੰਗਾ ਦੇ ਨਾਲ ਬਾਤ ਨਹੀਂ ਆਉਂਦੀ ਮੈਂ ਨਾ ਦੇ ਮਿਨਿਸਟਰਾਂ ਵਿੱਚ ਕਈ ਸੰਮੇਲਨਾਂ ਦੇ ਵਿੱਚ ਬੋਲਿਆ ਕਈ ਕੁਛ ਸਰਕਾਰਾਂ ਦੀਆਂ ਇੰਨੀਆਂ ਪੌਸੀ ਹੋਏ ਅੱਜ ਕੱਲ ਜਿਹੜਾ ਬੱਚਾ ਪੜਿਆ ਲਿਖਿਆ ਗਲੋਬਲਾਈਜੇਸ਼ਨ ਦਾ ਚੋਕਿਆ ਪੂਰੀ ਦੁਨੀਆ ਦਰਵਾਜ਼ੇ ਖੋਲ ਕੇ ਬੈਠਿਆ ਵੀ ਪੜਿਆ ਲਿਖਿਆ ਬੰਦਾ ਹੋਵੇ ਪਹਿਲਾਂ ਤਾਂ ਮਤਲਬ ਇਹ ਇਹ ਬਲਤ ਜਿਹੜਾ ਕੋਈ ਬੰਦਾ ਸਮੁੰਦਰਾਂ ਦੇ ਵਿੱਚ ਤੱਕੇ ਜਾਂਦਾ ਬਾਦਰ ਤੱਕੇ ਜਾਂਦਾ ਦੁਦੀ ਗੱਲ ਇਹ ਹੈ ਕਿ ਜਿਹੜੇ ਚਲੇਗੇ ਮੈਂ ਤਾਂ ਬਲੋ ਇਹ ਮੈਂ ਤੇਨ ਗਵਰਨਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਅੱਗੇ ਤੋਂ ਬੰਦ ਕਰ ਦੋ ਪਰ ਜਿਹੜੇ ਬੰਦੇ ਆਏ ਆਲਰੇਡੀ ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਪੈਣਾ ਉਹ ਇਹਨਾਂ ਨੂੰ ਤੇ ਪੱਤੇ ਨੇ ਕਹਿਦਾ ਮੈਂ ਇਹ ਗੱਲ ਦੇ ਵਿੱਚ ਹੱਥ ਮੈਂ ਤਾਂ ਕੱਲ ਅਗਲੇ ਤੇ ਸ਼ਾਇਦ ਵਿਦੇਸ਼ ਮੰਤਰੀ ਦਾ ਟਾਈਮ ਲੈਂਦਾ ਮੈਂ ਤਾਂ ਵਿਦੇਸ਼ ਮੰਤਰੀ ਦਾ ਟੂਰ ਹੋ ਕੇ ਹੀ ਸਿੱਧਾ ਕੁਝ ਕਹਿ ਦੇ ਸਕਦੇ ਸਟੇਟ ਕੋਲ ਕੁ ਮੈਂ ਜਿਹੜੀਆਂ ਜੇਲਾਂ ਦੇ ਵਿੱਚ ਕੱਲਣ ਦੇ ਉੱਤੇ ਵੀ ਆਪਣੇ ਬੰਦੇ ਜ਼ਿਆਦੇ ਪੰਜਾਬ ਵਾਲੇ ਮੈਂ ਦੋ ਗੱਲ ਚ ਵੀ ਜੇਲ੍ਹ ਚ ਬਿਲਕੁਲ ਨਹੀਂ ਭੇਜਣਾ ਚਾਹੀਦਾ ਬੰਦੇ ਨੂੰ ਉਹ ਤਾਂ ਨੂੰ ਠੀਕ ਹੈ ਮਜਬੂਰੀ ਆ ਤੇ ਰਿਪੋਰਟ ਕਰ ਦੋ ਉਹ ਨੂੰ ਪਰ ਬੰਦੇ ਨੂੰ ਜੇਲ੍ਹ ਤੋਂ ਸੁੱਟ ਕੇ ਮਾਰਨਾ ਉਦੋਂ ਬਹੁਤ ਖਤਰਨਾਕ ਜੇਲ੍ਹਾਂ ਨੇ ਜਿਹੜੀਆਂ ਜਿੰਨਾਂ ਦੀ ਉਹ ਗੱਲ ਕਰ ਮੈਂ ਤਾਂ ਜੇਲ੍ਹਾਂ ਆ ਬੰਦੇ ਨੇ ਵੇਖੀਆਂ ਨੇ ਬਹੁਤ ਖਤਰਨਾਕ ਜੇਲ੍ਹਾਂ ਨੇ ਇਤਾਂ ਨਹੀਂ ਜੇਲ੍ਹਾਂ ਨਹੀਂ ਜਿੱਦਾਂ ਸਾਡੀਆਂ ਬਚਾਉਂਦੇ ਉੱਥੇ ਤੇ ਮਤਲਬ ਬੰਦੇ ਨੂੰ ਦੋ ਦੋ ਸਾਥ ਸੂਤ ਵੀ ਨਹੀਂ ਦਿੰਦਾ ਨੇਰੇ ਜੀਦਾ ਬੰਦਾ ਕਿੱਥੇ ਸੂਤ ਕਰਿਆ ਕਿੱਥੇ ਨਹੀਂ ਇਸ ਕਰਕੇ 15 ਜਿਹੜਾ ਕੰਮ ਹੋਣ ਵਾਸਤੇ ਦਾ ਫੜਾਇਆ ਉਹ ਕਲਤਿਆ ਉਨੇ ਇਹ ਇੱਕ ਹੁਣ ਤੋਂ ਥੋੜਾ ਜਿਹਾ ਪਹਿਲਾਂ ਤੇ ਤੁਸੀਂ ਸੱਤੀ ਜੋ ਕੰਮ ਕਰਾਈ ਜੋ ਲੋਕਾਂ ਨੂੰ ਅਗੋਂ ਲੋਕਾਂ ਦੇ ਤੋਂ ਕਿ ਜਦਾਂ ਆਪਣੀ ਪੋਜੀਸ਼ਨ ਟੈ ਕਰ ਦੋ ਪਹਿਲਾਂ ਕਰੋ ਹੋਰ ਤੁਸੀਂ ਪਹਿਲਾਂ ਤਾਂ ਅਗਲੇ ਨੂੰ ਕਦੀ ਕੋਈ ਗਰੀਦ ਕਰ ਦਿੰਦੇ ਤੇ ਕਦੀ ਵਰਪੜ ਦੇ ਦਿੰਦੇ ਹੋ ਹੁਣ ਚੱਕ ਕੇ ਤੁਸੀਂ ਕਿਦਾਂ ਚਲੋ ਜੀ ਵੋਟ ਹੋ ਗਿਆ ਜੀ ਚਲੋ ਜੀ ਉਹਨਾਂ ਇਹਨਾਂ ਵੇਲਾ ਨਹੀਂ ਸੁੱਕੇ ਉਹ ਟਰੰਪ ਵੀ ਕਾਲੀ ਕਰੇ ਜਿੱਦਾਂ ਦੀ ਉਹਦਾ ਵਿਰੋਧ ਵੀ ਹੋ ਰਿਹਾ ਵਰਲਡ ਦੇ ਵਿੱਚ ਬੜੇ ਕੰਟਰੀ ਜਿਹੜੇ ਆ ਸੀ ਉਹ ਲੈ ਗਈਆਂ ਬੈਠ ਗਏ ਉਹਨਾਂ ਅਮਰੀਕਾ ਇਦਾਂ ਦਾ ਕੰਟਰੀ ਆ ਉੱਥੋਂ ਜਿਹੜਾ ਕੋਟਾਂ ਦੇ ਕੋਲ ਬੜੀਆਂ ਪਾਵਾਂ ਮਨੋਂ ਤੋਂ ਇਸ ਬ੍ਰੀਨ ਕੋਲ ਜਿਹੜੀ ਬੜੀ ਪਾਵਨ ਹੁੰਦਾ ਹੈ ਠੀਕ ਹੈ ਰਾਸ਼ਪਤੀ ਸਾਹਿਬ ਕੋਲ ਵੀ ਬੜੀਆਂ ਪਾਵਨ ਆ ਤੇ ਉੱਥੇ ਹੈ ਨਹੀਂ ਹੈ ਇੰਡੀਆ ਗਾਰੀ ਮੋਦੀ ਆ ਗਮਲੀ ਨੂੰ ਉੱਥੇ ਠੱਕਾ ਹੋ ਜੂ ਹਾਂ ਹਾਂ ਉੱਥੇ ਕੋਟਾਂ ਗਾੜੀ ਖੜ੍ਹ ਜਾਂਦੀ ਹੈ ਕਿਤਾਬੀ ਦਾ ਮੇਕ ਬਣਾ ਸੋ ਮੈਂ ਤਾਂ ਬੜੇ ਸੰਦਤ ਖਾਤੀਆ ਪੰਜਾਬ ਦਾ ਕਿੰਨੇ ਬੱਚੇ ਆ ਰਹੇ ਆ ਪੰਜਾਬ ਦੇ ਮੈਂ ਕਿਹਾ 200 ਕੋਸ਼ ਹੈ 205 ਹਾਂ 205 ਦੇ ਨੇ ਇਹ ਤਾਂ ਦਿਖਾਤੀ ਕਿਹਾ ਜਾ ਸਕਦਾ ਪਰ ਮੈਂ ਜੀ ਸਰਕਾਰ ਨੂੰ ਉੱਥੇ ਬੇਨਤੀ ਹੈ ਕਿ ਜਦ ਦੇਰੇ ਆ ਗਏ ਆ ਅੱਗੋਂ ਤੋਂ ਬੰਦ ਕਰ ਦੋ ਬਸ ਪੰਜਾਬ ਦੇ ਜਿਹੜੇ ਏਜੰਟ ਗਲਤ ਤਰੀਕੇ ਨਾਲ ਭੇਜ ਰਹੇ ਆ ਨੌਜਵਾਨਾਂ ਨੂੰ ਪਹਿਲਾਂ ਗੱਲ ਕਰੀਏ ਯਾਰ ਤੁਹਾਡੇ ਦੇਖੋ ਆਪਾਂ ਦੇ ਪਹਿਲਾਂ ਵੀ ਤਰਦਾ ਕੀਤੀ ਹੁਣ ਵੀ ਏਜੰਟਾਂ ਦੇ ਖਿਲਾਫ ਹੈ ਪਰ ਮੈਂ ਜੋ ਗੱਲ ਕਹਿ ਦਿਆਂ ਕਿ ਅੱਜ ਕਰਤਾਰ ਦੇ ਵਿੱਚ ਮੋਬਾਈਲ ਫੋਨ ਨੇ ਹਰ ਘਰ ਦੇ ਵਿੱਚ ਇੰਟਰਨੈਟ ਚੱਲਦਿਆ ਨੈੱਟ ਦੇ ਉੱਤੇ ਪੂਰੀ ਦੁਨੀਆ ਦੀ ਜਾਣਕਾਰੀ ਹੈ ਤੁਸੀਂ ਤਾਂ ਮੈਨੂੰ ਵੀ ਲੱਗਦਾ ਕਿ ਪੰਜਾਬ ਦਾ ਕੋਈ ਘਰ ਹੋਵੇ ਇਦਾਂ ਦਾ ਬੱਚਾ ਜਿੱਥੇ ਇੱਕ ਬੱਚਾ ਵੀ ਨਾ ਪੜਿਆ ਹੋਵੇ ਜਿਹੜਾ ਫੋਨ ਨਾਲ ਚਲਾ ਸਕਦਾ ਹੋ ਸਾਨੂੰ ਬਦੋ ਖੋਦ ਜਿਹੜੇ ਆ ਸਾਰੇ ਚੀਜ਼ਾਂ ਚੈੱਕ ਕਰਕੇ ਫਿਰ ਦੇਣੀ ਚਾਹੀਦੀ ਖੋਦ ਅਨਪਾੜੇ ਜਿਹੜਾ ਸੁਗੰਝਾ ਜਿੱਤਾ ਕੇ ਫਾਚਦੇ ਆ ਉਹ ਤੁਹਾਡੇ ਪੈਸੇ ਵੀ ਲੈ ਜਾਂਦੇ ਆ ਤੇ ਤੁਹਾਨੂੰ ਗਲਤ ਥਾਂ ਉੱਤੇ ਭੇਜ ਦਿੰਦੇ ਆ ਫਿਰ ਆਪਾਂ ਤੋਂ ਦੇ ਫਿਰਦੇ ਆ ਜੇ ਤੁਈ ਜਾਣਾ ਹੀ ਆ ਤੇ ਜਾ ਨੈਟ ਖੋਲੋ ਆਪਣਾ ਹੱਥ ਚੀਜ਼ ਉਹਦੇ ਉੱਤੇ ਅਮਰੀਕਨ ਜਿਹੜੀ ਇਮੀਗ੍ਰੇਸ਼ਨ ਉਹਦੇ ਬਾਰੇ ਪੜੋ ਕੈਨੇਡੀਅਨ ਬਾਰੇ ਪੜੋ ਆਸਟ੍ਰੇਲੀਆ ਬਾਰੇ ਪੜੋ ਲੀਗਲ ਤਰੀਕਾ ਜਾਓ ਜੇ ਆਪਾਂ ਆਪ ਗਲਤ ਰਸਤੇ ਪੈ ਜਾਂਦੇ ਆ ਸਰ ਫਿਰ ਤਾਂ ਕੋਦ ਤੀ ਆ ਪਰਮਾਤਵਾਹਿਆਂ ਬਚਾਵੇ ਤੋ ਮੈਂ ਤਾਂ ਕਹੂੰਗਾ ਕਿ ਜਿਹੜੇ ਬੰਦੇ ਉਦੋਂ ਉੱਥੇ ਗਏ ਉਹਨਾਂ ਦਾ ਭਲਾ ਹੋਣਾ ਚਾਹੀਦਾ ਮਾਦਾ ਸੱਚੇ ਪਾਤਸ਼ਾਹ ਉਹਨਾਂ ਨੂੰ ਜੇਲਾਂ ਚ ਨਾ ਭੇਜੇ ਉਹ ਮਤਲਬ ਸ਼ੋਕ ਸ਼ਾਂਤੀ ਦਾ ਰਹਿਣ ਉਦੋਂ ਉੱਥੋਂ ਦੀ ਸਰਕਾਰ ਨੂੰ ਹੁਣ ਉਹਨਾਂ ਨੂੰ ਕੰਮ ਦੇਣਾ ਚਾਹੀਦਾ ਹਾਂ ਅਮਰਤਨ ਗਵਰਨਮੈਂਟ ਨੂੰ ਕੰਮ ਦੇਣਾ ਚਾਹੀਦਾ ਹਾਂ ਅੱਗੇ ਤੋਂ ਆਪਣੀਆਂ ਪਾਲਿਸੀਆਂ ਬਣਾ ਦੇਣ ਭਾਈ ਕੇਸ ਨੂੰ ਇੱਥੇ ਵੜਨੀ ਤਾਂ ਠੀਕ ਹੈ ਕਰ ਲੈਣ ਪਰ ਜਿਹੜੇ ਬੰਦੇ ਉੱਥੇ ਚਲੇ ਗਏ ਆ ਢੰਗ ਬਿਲਕੁਲ ਟਰੰਪ ਦਾ ਕਰਦੇ ਪੈਸਾ ਤੂਈ ਚੋਕੇ ਹੁੰਦਾ ਜਦ ਜਦ ਲੱਦ ਦੋ ਜਾਂ ਚੋਕੇ ਜੇਲਾਂ ਸੁਰਦੋ ਇਹ ਚੀਜ਼ ਬਿਲਕੁਲ ਠੀਕ ਹੈ